ਨਹੀਂ, ਨਹੀਂ ਬਾਬਾ ਜੀ, ਕੱਲ੍ਹ ਤੂੰ ਇਹਨੂੰ ਕੱਢਣ ਲੱਗਾ ਸੀ, ਕੱਲ੍ਹ ਮੈਨੂੰ ਲੋਨ ਨੇ ਇਹਦੇ ਚ ਬਿਨਾਂ ਕਿਹਨੇ ਚੱਕਾ।
ਹੈਂ?
ਕੱਲ੍ਹ ਲੋਨ ਆਉਂਦੇ ਸੀ, ਤੂੰ ਕੱਢਣ ਲੱਗਾ ਸੀ।
ਮੈਂ ਇਹਨੂੰ ਆਸ਼ਰਮ ਚੋਂ ਕੱਢਣ ਲੱਗਾ ਹਾਂ? ਭਰਾਵਾ, ਮੈਂ ਸੰਗਤ ਨੂੰ ਬੇਇੱਜ਼ਤੀ ਕਰਾਉਣੀ ਇਹਨੂੰ ਆਸ਼ਰਮ ਚੋਂ ਕੱਢ ਕੇ? ਭਜਾ ਦਈਏ ਇਹਨੂੰ ਆਸ਼ਰਮ ਚੋਂ, ਕੱਢ ਦਈਏ। ਚੱਲ ਮਾਤਾ, ਚੱਲ ਆਸ਼ਰਮ ਚੋਂ।
ਨਹੀਂ।
ਮੈਂ cotton.
What are you doing?
Fair Lovely.
Fair and Lovely, ਅੱਛਾ। What is your name?
I know Nelson Foundation.
Okay, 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 okay. Very good, very good, very good. Okay, okay. ਓਏ, ਲੜਦੇ ਕਿਉਂ ਜੇ? ਓਏ ਪ੍ਰਭਾਸ, ਕੀ ਕਾਹਤੋਂ ਲੜਦਾ ਵਾ?
ਬਾਬਾ ਜੀ, ਟਰੈਕਟਰ में ਚਾਬੀ ਲੱਗਤੇ ਤੇ
ਨਹੀਂ ਲੱਗਦੀ ਟਰੈਕਟਰ ਨੂੰ ਚਾਬੀ। ਉਹ ਜਿਹੜਾ ਪਿੱਲਰ ਆ, ਉੱਥੋਂ ਲੈ ਕੇ ਤੇ ਇੱਥੋਂ ਤੱਕ 25 ਫੁੱਟ ਇੱਧਰ ਤੇ 25 ਬਾਈ 35 ਕੁ ਫੁੱਟ ਦਾ ਇਹ ਆਪਣਾ ਬਣਨ ਲੱਗਾ ਵਾ ਹਾਲ। ਤੇ ਬਾਬਾ ਜੀ, ਕਿੰਨੇ ਕੁ ਦਿਨਾਂ 'ਚ ਹੋ ਜੂ ਆਪਣਾ ਇਹ ਤਿਆਰ?
ਹੋ ਜੂਗਾ ਜੀ 10 ਦਿਨਾਂ।
ਅੱਛਾ, 10 ਦਿਨਾਂ 'ਚ ਲੈਂਟਰ ਤੱਕ ਚੱਲ ਜੂਗਾ। ਤੇ ਆਹ ਲਾ ਕੇ ਇਹਨਾਂ ਨੂੰ ਵੀਰਾਂ ਨੂੰ ਨਾਲ, ਮੁੰਡੇ ਨਾਲ ਲਾ ਕੇ ਤੇ ਚੁਕਵਾ ਦਿਓ ਜੋ ਜੋ ਚੁਕਵਾਉਣਾ। ਵੀ ਉਹ ਤੁਸੀਂ ਬਿਲਡਿੰਗ ਦੇਖ ਰਹੇ ਜੇ, ਉਹ ਸੀਗੀ ਬਿਲਡਿੰਗ ਵੀਰਾਂ ਵਾਸਤੇ। ਤੇ ਮੇਰੇ ਕੋਲ 8-10 ਭੈਣਾਂ ਸੀਗੀਆਂ ਤੇ ਜਿਹੜਾ ਸਾਹਮਣੇ ਸ਼ੈੱਡ ਵਾ, ਇਹਦੇ ਥੱਲੇ ਮਤਲਬ ਕਿ ਇਹਨਾਂ ਨੂੰ ਮਾਈਆਂ ਨੂੰ ਸਵਾਉਂਦੇ ਸੀ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ, ਅੱਜ ਦਾ ਦਿਨ ਆ ਜਿਹੜਾ 12 ਨਵੰਬਰ ਦਾ, ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਵਾ, ਕਿਉਂਕਿ ਪਹਿਲੀ ਤੇ ਗੱਲ ਆ ਕਿ ਜਿਹੜਾ ਮੇਰਾ ਮੋਹਨ ਵੀਰ ਆ, ਜਿਹੜਾ ਮੇਰਾ ਸੇਵਾ ਦੇ ਵਿੱਚ ਨਾਲ ਸਹਿਯੋਗ ਦਿੰਦਾ ਵਾ, ਇਹਦੇ ਜਿਹੜੇ ਅੱਜ YouTube ਤੋਂ ਇਹਦੇ ਤੇ ਇਹਦੇ ਬੇਟੇ ਸ਼ਮੀਤ ਦੇ ਪੈਸੇ ਆਏ ਆ। ਚਲੋ ਇਹ ਦਸਵੰਧ ਵੀ ਦਊਗਾ। ਤੇ ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਖੁਸ਼ੀ ਦਾ ਦਿਨ ਇਹ ਆ ਕਿ ਜਿਹੜਾ ਇਹ ਆਪਣਾ ਅਨਾਥ ਆਸ਼ਰਮ ਆ, ਇੱਥੇ ਹੁਣ ਭੈਣਾਂ ਵਾਸਤੇ ਬਿਲਡਿੰਗ ਬਣ ਰਹੀ ਆ। ਤੇ ਕਿਉਂਕਿ ਜਿਹੜੀ ਉਹ ਤੁਸੀਂ ਬਿਲਡਿੰਗ ਦੇਖ ਰਹੇ ਜੇ, ਉਹ ਸੀਗੀ ਬਿਲਡਿੰਗ ਵੀਰਾਂ ਵਾਸਤੇ ਤੇ ਮੇਰੇ ਕੋਲ 8-10 ਭੈਣਾਂ ਸੀਗੀਆਂ, ਕਿਉਂਕਿ ਜਿਹੜੀਆਂ ਭੈਣਾਂ ਵਾ, ਇਹਨਾਂ ਨੂੰ ਹੁਣ ਕਈਆਂ ਨੂੰ ਰੋਡ ਤੋਂ ਲੈ ਕੇ ਆਇਆ ਸੀਗਾ, ਕਿਸੇ ਨੂੰ ਘਰਾਂ 'ਚੋਂ ਕੱਢਿਆ ਸੀਗਾ ਤੇ ਬੜਾ ਔਖਾ ਸੀਗਾ ਕਿ ਆਪਾਂ ਇਹਨਾਂ ਨੂੰ ਸ਼ੈੱਡ, ਜਿਹੜਾ ਸਾਹਮਣੇ ਸ਼ੈੱਡ ਵਾ, ਇਹਦੇ ਥੱਲੇ ਮਤਲਬ ਕਿ ਇਹਨਾਂ ਨੂੰ ਮਾਈਆਂ ਨੂੰ ਸਵਾਉਂਦੇ ਸੀਗੇ। ਚਲੋ ਗਰਮੀਆਂ 'ਚ ਤੇ ਚੱਲ ਜਾਂਦਾ ਸੀਗਾ ਵੀ ਚਲੋ ਵੀ ਗਰਮੀ ਆ, ਵਾ ਹਰੀ ਸੌਣਾ ਹੁੰਦਾ ਹਰ ਇੱਕ ਨੇ, ਤੇ ਪਰ ਹੁਣ ਸਿਆਲ ਆਉਂਦਾ ਕਰਕੇ ਬੜਾ ਔਖਾ ਹੋ ਗਿਆ ਸੀਗਾ। ਤੇ ਮੈਂ ਧੰਨਵਾਦ ਕਰਦਾ ਵਾਂ ਸਾਡੇ ਸੰਸਥਾ ਦੇ ਬਹੁਤ ਹੀ ਪਿਆਰ ਕਰਨ ਵਾਲੇ ਵੀਰ ਜੀ ਆ, ਪਰ ਉਹਨਾਂ ਨੇ ਮੈਨੂੰ ਡੱਕਿਆ ਵਾ ਕਿ ਮੇਰਾ ਨਾਂ ਨਹੀਂ ਲੈਣਾ। ਉਹਨਾਂ ਵੱਲੋਂ ਸਾਨੂੰ ਸਹਿਯੋਗ ਹੋਇਆ ਵਾ ਤੇ ਅਸੀਂ ਹੁਣ ਇੱਥੇ ਇੱਕ ਭੈਣਾਂ ਵਾਸਤੇ ਛੋਟਾ ਜਿਹਾ ਹਾਲ ਬਣਾਉਣ ਲੱਗੇ ਆ, ਜਿੱਥੇ ਇੱਕ 20 ਕੁ ਭੈਣਾਂ ਨੂੰ ਆਪਾਂ ਜਿਹੜਾ ਵਾ ਵੀ ਉਹਨਾਂ ਵਾਸਤੇ ਹਾਲ ਬਣਨ ਲੱਗਾ ਵਾ। ਤੇ ਉਹ ਜਿਹੜਾ ਪਿੱਲਰ ਆ, ਉੱਥੋਂ ਲੈ ਕੇ ਤੇ ਇੱਥੋਂ ਤੱਕ 25 ਫੁੱਟ ਇੱਧਰ ਤੇ 25 ਬਾਈ 35 ਕੁ ਫੁੱਟ ਦਾ ਇਹ ਆਪਣਾ ਬਣਨ ਲੱਗਾ ਵਾ, ਹਾਲ ਬਣਨ ਲੱਗਾ ਵਾ। ਤੇ ਆ ਮੇਰੇ ਸਰਦਾਰ ਜੀ ਆ, ਬਾਬਾ ਜੀ ਆ, ਇਹ ਇੱਥੇ ਮਿਸਤਰੀ ਦੀ ਸੇਵਾ ਨਿਭਾਉਣ ਲੱਗੇ ਆ। ਤੇ ਬਾਬਾ ਜੀ, ਕਿੰਨੇ ਕੁ ਦਿਨਾਂ 'ਚ ਹੋ ਜੂ ਆਪਣਾ ਇਹ ਤਿਆਰ?
ਹੋ ਜੂਗਾ ਜੀ 10 ਦਿਨਾਂ।
ਅੱਛਾ, 10 ਦਿਨਾਂ 'ਚ ਲੈਂਟਰ ਤੱਕ ਚੱਲ ਜੂਗਾ। ਚਲੋ, ਆਹੋ, ਚਲੋ ਇੱਕ ਅੱਧਾ ਦਿਨ ਤਾਂਹ ਠਾਂਹ ਵੀ ਹੋ ਜਾਂਦਾ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਹ ਲਾ ਕੇ ਇਹਨਾਂ ਨੂੰ ਵੀਰਾਂ ਨੂੰ ਨਾਲ, ਮੁੰਡੇ ਨਾਲ ਲਾ ਕੇ ਤੇ ਚੁਕਵਾ ਦਿਓ ਜੋ ਜੋ ਚੁਕਵਾਉਣਾ।
ਹਾਂ, ਅੱਛਾ, ਨੀਂਹ ਪੁੱਟਣ ਵਾਸਤੇ। ਹਾਂਜੀ। ਠੀਕ ਹੈ। ਤੇ ਚਲੋ, ਧੰਨਵਾਦ ਇਹਨਾਂ ਦਾ ਤੇ ਬਹੁਤ ਖੁਸ਼ੀ ਸਾਨੂੰ ਹੋ ਰਹੀ ਆ, ਕਿਉਂਕਿ ਜਦੋਂ ਬੰਦੇ ਕਿਸੇ ਦਾ ਘਰ ਬਣਦਾ ਵਾ ਤੇ ਉਹਨੂੰ ਖੁਸ਼ੀ ਹੁੰਦੀ ਆ ਕਿ ਮੇਰਾ ਘਰ ਬਣ ਰਿਹਾ ਵਾ। ਇਹ ਮੇਰੇ ਭਗਤਾਂ ਦਾ ਘਰ ਆ, ਮੇਰੇ ਪਰਿਵਾਰ ਦਾ ਘਰ ਵਾ ਤੇ ਮੈਨੂੰ ਬਹੁਤ ਜ਼ਿਆਦੀ ਖੁਸ਼ੀ ਆ, ਚਾਅ ਵਾ। ਸੋ ਧੰਨਵਾਦ ਕਰਦਾ ਵਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਓਏ, ਲੜਦੇ ਕਿਉਂ ਜੇ? ਓਏ ਪ੍ਰਭਾਸ, ਕੀ ਕਾਹਤੋਂ ਲੜਦਾ ਵਾ?
ਬਾਬਾ ਜੀ, ਟਰੈਕਟਰ में ਚਾਬੀ ਲੱਗਤੇ ਤਾਂ।
ਨਹੀਂ ਲੱਗਦੀ ਟਰੈਕਟਰ ਨੂੰ ਚਾਬੀ। ਇਹਨੂੰ ਉੱਧਰ, ਪੁੱਤ ਉੱਧਰ ਚੱਲ, ਤੂੰ ਉੱਧਰ ਚੱਲ, ਇਹਨੂੰ ਉੱਧਰ ਛੱਡ ਗਿਆ, ਇਹਨੂੰ ਉੱਧਰ ਛੱਡ ਗਿਆ। ਹੈਂ? ਇਹ ਹੁਣ ਜੇ ਘਰ ਲੱਗਾ ਨਾ ਇਹਦੀ। ਚਾਹ। ਇਹ ਆਪਦੇ ਘਰੋਂ।
ਮਾਤਾ ਦੀ ਨਾ ਬਣਾ, ਮਾਤਾ ਵਿਚਾਰੀ।
ਤੇ ਫਿਰ ਕੀ ਹੈ ਮਾਤਾ? ਹੈਂ? ਮਾਤਾ ਨੇ, ਹੈਂ? ਮੇਲਾ ਵਾ, ਮੇਲਾ। ਪ੍ਰਭਾਤ, ਤੂੰ ਵੀ ਲਾਉਣੀ ਮਹਿੰਦੀ?
ਹੈਂ?
ਮਹਿੰਦੀ ਲਾਉਣੀ ਆ?
ਮੋਬਾਈਲ ਤੇਰਾ ਸਹੀ ਨਹੀਂ, ਉਹ ਵੀਡੀਓ।
ਮੈਂ ਇਹ ਕੱਲ ਦੇਣ ਲੱਗੀ ਸੀ ਮਾਤਾ ਲਹਿੰਗਾ, ਮੱਕੀ ਫਿਰ ਵਾਵੇ ਦੇ ਪਾਪੇ ਆਈ ਲਹਿੰਗਾ।
ਨਹੀਂ, ਕਿੱਦਾਂ, ਕਿੱਦਾਂ?
ਆ ਕੱਲ ਦੇਣ ਲੱਗੀ ਸੀ ਮਾਤਾ ਲਹਿੰਗਾ ਕਿਸੇ ਨੂੰ।
ਅੱਛਾ।
ਮੱਕੀ ਜੀ ਜੋ ਵੇਰਾ ਵਾ ਕੱਲ ਹੁਣ ਵੇਰੇ ਵਾਵੇ ਦੇ ਪਾਈ।
ਅੱਛਾ, ਕਿਸੇ ਨੂੰ ਅਸਲ 'ਚ ਸੰਗਤ ਜੀ ਸੇਵਾ ਦੇ ਵਿੱਚ ਕਿਸੇ ਨੇ ਇੱਥੇ ਲਹਿੰਗਾ ਭੇਜਿਆ ਸੀਗਾ ਤੇ ਮੰਗਲ ਕਹਿੰਦਾ ਕਿ ਮੰਮੀ ਕਿਸੇ ਨੂੰ ਇਹ ਲਹਿੰਗਾ ਕਿਸੇ ਨੂੰ ਦੇ ਦੇ ਲੱਗੀ ਸੀ। ਤੇ ਮੈਂ ਇਹਨੂੰ ਕਿਹਾ ਕਿ ਕਿਸੇ ਨੂੰ ਲਹਿੰਗਾ ਨਾ ਦੇਈਂ, ਮੇਰੇ ਵਿਆਹ 'ਚ ਪਾ ਕੇ। ਕੰਜਰਾ, ਬੁੱਢੇ ਬਾਰੇ ਚੰਗੀ ਲੱਗੂਗੀ? ਬੁੱਢੇ ਬਾਰੇ ਚੰਗੀ ਲੱਗੂ ਬੁੱਢੀ ਮੇਰੀ?
ਨਹੀਂ, ਨਹੀਂ ਬਾਬਾ ਜੀ, ਕੱਲ ਤੂੰ ਇਹਨੂੰ ਕੱਢਣ ਲੱਗਾ ਸੀ, ਕੱਲ ਮੈਨੂੰ ਲੋਨ ਨੇ ਇਹਦੇ ਚ ਬਿਨਾਂ ਕਿਹਨੇ ਚੱਕਾ।
ਹੈਂ?
ਕੱਲ ਲੋਨ ਹੁੰਦੇ ਸੀ, ਤੂੰ ਕੱਢਣ ਲੱਗਾ ਸੀ।
ਮੈਂ ਇਹਨੂੰ ਆਸ਼ਰਮ ਚੋਂ ਕੱਢਣ ਲੱਗਾ ਹਾਂ? ਭਰਾਵਾ, ਮੈਂ ਸੰਗਤ ਨੂੰ ਬੇਇੱਜ਼ਤੀ ਕਰਾਉਣੀ ਇਹਨੂੰ ਆਸ਼ਰਮ ਚੋਂ ਕੱਢ ਕੇ? ਹੈਂ? ਕਹਿੰਦਾ ਤੂੰ ਇਹਨੂੰ ਆਸ਼ਰਮ ਚੋਂ ਕੱਲ ਕੱਢਣ ਲੱਗਾ ਹਾਂ ਤੇ ਮੈਨੂੰ ਰੋਣ ਆਉਂਦਾ ਸੀ। ਤੈਨੂੰ ਕਿਹਨੇ ਆਖਿਆ ਮੈਂ ਕੱਢਣ ਲੱਗਾ ਇਹਨੂੰ? ਭਜਾ ਦਈਏ ਇਹਨੂੰ ਆਸ਼ਰਮ ਚੋਂ, ਕੱਢ ਦਈਏ। ਚੱਲ ਮਾਤਾ, ਚੱਲ ਆਸ਼ਰਮ ਚੋਂ।
ਨਹੀਂ, ਗੋਰੀਆਂ ਦਾ ਨਿਕਲ ਗਾ, ਫਿਰ ਇਹਦੇ ਚ ਬਿਨਾਂ ਕਿਹਨੇ ਚੱਕਾ।
ਇੱਕ ਮਿੰਟ, ਵੀਡੀਓ ਬੰਦ ਕਰ, ਮੇਰੀ ਗੱਲ ਸੁਣੋ।
ਹਾਂ।
ਮੈਂ ਤੈਨੂੰ ਕਹਿਣ ਲੱਗਾ ਸਰ,
ਜਿਹੜੇ ਆ ਬਾਬੇ ਦੂਜੇ ਤੰਦਰੇ ਕਿੱਦਾਂ ਬਣਾਉਣਾ?
ਕਿੱਦਾਂ?
ਤੰਦਰਾ ਜਿਹੜਾ ਉੱਚਾ।
ਤੰਦਰਾ ਕਿੱਦਾਂ ਕੁ ਬਣਾਉਣਾ ਹੁਣ?
ਆੜਾ ਗਾੜੀ।
ਤੰਦਰੇ ਜਿਹੜੇ ਆ, ਇਹ ਆਪਾਂ 7 ਫੁੱਟ ਹਾਈਟ ਰੱਖਣੀ ਇਹਦੀ ਤੇ ਉੱਪਰ ਇਹ ਤੋਂ ਗ੍ਰਿਲ ਹੋ ਜੇ। ਅੱਛਾ। ਜਿਵੇਂ ਮਤਲਬ ਇਹਦੇ ਤੇ ਗ੍ਰਿਲ ਨਹੀਂ ਜੀ ਹੈਗੀ ਤੇ 7 ਫੁੱਟ ਦਾ ਆਪਾਂ ਤੰਦਰਾ ਦੇਣਾ ਵਾ ਤੇ ਉਹਦੇ ਉੱਤੇ ਗ੍ਰਿਲ ਪਾਉਣੀ ਆ। ਉਹ ਆਪਾਂ ਗ੍ਰਿਲ ਲਾਉਣੇ ਆਪਣਾ ਦੂਜਾ ਜਾਪਾਨੀ ਚਾਦਰ ਦਾ ਬਣਾਵਾਂਗੇ।
ਅੱਛਾ। ਸੋਨੀ ਵਿਹਾਰ, ਉੱਠ ਕੇ ਬਹਿ। ਉੱਠ, ਉੱਠ, ਉੱਠ। ਇਹ ਸਾਡੇ ਇੱਥੇ ਆਸ਼ਰਮ ਦੇ ਭਗਤ।
ਬਿਲਕੁਲ, ਇਹ ਜਿੰਨਾ ਹਵਾਦਾਰ ਹੋਊਗਾ, ਓਨਾ ਵਧੀਆ ਵਾ।
ਹੈਂ?
ਉਧਰ ਆਪਾਂ ਨਾ ਕੁਛ ਰੱਖੀਏ, ਉਧਰ ਆਪਾਂ ਗ੍ਰਿਲ ਕੋਈ ਨਾ ਰੱਖੀਏ, ਉਧਰ ਰਹਿਣ ਦੋ ਭਾਵੇਂ।
ਨਹੀਂ, ਉਧਰ ਨਹੀਂ ਗ੍ਰਿਲ, ਕੱਲ ਨੂੰ।
ਇੱਧਰ ਤੇ ਇੱਧਰ ਤੇ ਇੱਧਰ। ਨਹੀਂ, ਇੱਧਰ।
ਇੱਥੇ ਪੈ ਲੱਗਾ ਆਪਣਾ ਹਾਲ ਭੈਣਾਂ ਵਾਸਤੇ, ਮਾਵਾਂ ਵਾਸਤੇ, ਮਾਵਾਂ ਦਾ ਆਸ਼ਰਮ ਬਣਨ ਲੱਗਾ ਇੱਥੇ।
ਕੰਧ ਨਿਕਲ ਜੂਗੀ ਵਿੱਚੋਂ, ਕੋਈ ਚੱਕਰ ਨਹੀਂ।
ਹਾਂ, ਕਿੱਦਾਂ ਮੋਗੇ ਵਾਲੀਏ?
ਕਿੱਦਾਂ? ਨਹਾ ਲਿਆ ਈ? ਹੈਂ? ਅੱਜ ਬੜਾ ਵੇਲੇ ਨਾਲ ਨਹਾਤੀ ਆ।
ਉਲਟੀਆਂ ਨਾਲ ਬੁਰਾ ਹਾਲ ਹੋਇਆ ਪਿਆ।
ਅੱਛਾ, ਉਲਟੀਆਂ ਆਈਆਂ। ਅੱਛਾ, ਕਿੰਨੀਆਂ ਆਈਆਂ?
ਕਿੰਨੀਆਂ।
ਅੱਛਾ, ਦਵਾਈ ਲਈ ਹੈ?
ਫਰਕ ਨਹੀਂ ਪੈਂਦਾ।
ਕੋਈ ਗੱਲ ਨਹੀਂ।
ਟੀਕਾ ਲਗਾਉਂਦੀ ਆ।
ਕੋਈ ਗੱਲ ਨਹੀਂ, ਦਵਾਈ ਦਿੰਦੇ ਹੋ ਤੈਨੂੰ, ਫੇਰ ਬਦਲਾ ਲੈਂਦੇ ਆ।
ਮੈਂ ਨਹੀਂ ਤਾਂ ਪਿੰਡ ਜਾ ਕੇ ਟੈਸਟ ਕਰਾਉਣੀ ਆ। ਚੱਲੀ ਮੈਂ ਪਿੰਡ ਨੂੰ ਕਰਾਉਣ।
ਚੱਲੀ ਜਗਰਾਵੀਂ ਇਹ?
ਤੇ ਜਾਣਾ ਹੀ ਆ।
ਹੈਂ?
ਨਹੀਂ ਵੀਰ, ਮੈਂ ਔਖਾ ਮੇਰਾ ਇੱਥੇ ਨਹੀਂ।
ਸਾਡਾ ਵੀ ਔਖਾ ਹੀ ਆ, ਜੇ ਤੇਰਾ ਔਖਾ ਤੇ। ਇੱਧਰ ਮੂੰਹ ਕਰ। ਜੇ ਤੇਰਾ ਔਖਾ ਤੇ ਸਾਡਾ ਵੀ ਔਖਾ ਵਾ, ਅਸੀਂ ਨਹੀਂ ਜਾਂਦੇ।
ਰੌਣਕਾਂ ਵਾਧੂ ਆ।
ਹੈਂ?
ਕੋਈ ਨਹੀਂ।
ਤੂੰ ਆਸ਼ਰਮ ਚ ਰਹਿੰਦੀ ਹੁੰਦੀ ਸੀ ਪਹਿਲਾਂ?
ਕਿਹੜੇ ਚ?
ਆਸ਼ਰਮ ਚ।
ਪਹਿਲਾਂ ਮੈਂ ਸਰਹਾਣਾ ਰਾੜ ਮਾਰ ਰਹੀ ਆ।
ਆ ਕਿੰਨਾ ਚਿਰ ਰਹੀ ਉੱਥੇ?
ਲੁਧਿਆਣੇ, ਉੱਥੇ ਮੈਂ 12 ਮਹੀਨੇ 1 ਸਾਲ।
12 ਮਹੀਨੇ 1 ਸਾਲ, ਇਹ ਤੇ 2 ਸਾਲ ਹੋ ਗਏ ਫਿਰ।
ਫੇਰ ਮੈਂ ਲੁਧਿਆਣੇ ਰਹੀ, ਲੁਧਿਆਣੇ।
ਪਤਾ ਮੈਨੂੰ, ਮੇਰੇ ਨਾਲ ਹੋਈ ਗੱਲ ਉਹਨਾਂ ਨਾਲ।
ਦਵਾਈ ਖਾਧੀ, ਫੇਰ ਜਲੰਧਰ ਗਈ। ਅੱਛਾ। ਹੁਣ ਵੀ ਚੱਲ ਜਾਣਾ, ਆਖਰੀ ਉਮੀਦ ਵਾਲੇ ਆ ਕੋਈ ਜਲੰਧਰ।
ਆਹੋ, ਇਹਨੂੰ ਸੰਗਤ ਜੀ ਆਪਾਂ ਲੈ ਕੇ ਆਂਦਾ ਸੀਗਾ, ਬਾਬਾ ਵੀਰ ਸਿੰਘ ਜੀ ਦਾ ਪਿੰਡ ਨੌਰੰਗਾਬਾਦ, ਜਿਹੜਾ ਇਤਿਹਾਸਿਕ ਪਿੰਡ ਆ, ਉੱਥੋਂ ਲੈ ਕੇ ਆਂਦਾ ਸੀ ਤਰਨਤਾਰਨ ਜ਼ਿਲ੍ਹੇ ਤੋਂ। ਤੇ ਇਹਦਾ ਜਦੋਂ ਆਪਾਂ ਵੀਡੀਓ ਪਾਈ ਤੇ ਪਤਾ ਲੱਗਾ ਸੀਗਾ ਕਿ ਇਹਦੀ ਵਿਚਾਰੀ ਦਾ ਜਿਹੜਾ ਮਾਂ ਪਿਓ, ਉਹਦੀ ਵੀ ਡੈਥ ਹੋ ਗਈ ਸੀ ਤੇ ਇੱਕੋ ਇੱਕ ਚਾਚਾ ਸੀਗਾ, ਚਲੋ, ਪਰ ਉਹ ਵੀ ਇਹਨੂੰ ਸਾਂਭਦਾ ਨਹੀਂ ਸੀਗਾ। ਤੇ ਦੂਜੀ ਗੱਲ ਇਹ ਹੈ ਕਿ ਇਹਨਾਂ ਦਾ ਹਸਬੈਂਡ ਆ, ਉਹ ਵੀ ਡੈਥ ਹੋ ਗਈ ਤੇ ਇੱਕ ਇਹਨਾਂ ਦਾ ਛੋਟਾ ਜਿਹਾ ਬੱਚਾ ਵਾ ਤੇ ਇਹ ਆਸ਼ਰਮ ਦੇ ਵਿੱਚ ਰਹਿੰਦੇ ਰਹੇ ਸੀਗੇ ਇੱਧਰ ਹੁਸ਼ਿਆਰਪੁਰ ਸਾਈਡ। ਤੇ ਹੁਣ ਇਹ ਭੈਣ ਮੇਰੇ ਕੋਲ ਆ ਤੇ ਆਹ ਜਿਹੜੀ ਤੁਹਾਨੂੰ ਵਿਖਾਈ ਸੀ ਕਿ ਭੈਣ ਮੈਂ ਤਰਨ ਤਾਰਨੋਂ ਲੈ ਕੇ ਆਂਦੀ ਸੀਗੀ, ਮੈਂਟਲੀ ਡਿਸਟਰਬ, ਤੇ ਆਹ ਇੱਕ ਮਾਂ ਵਾ ਸਾਡੇ ਕੋਲ।
सबको देख के चेहरा है।
ਹਾਂ, ਉਧਰ ਕੋਈ ਗੱਲ ਨਹੀਂ, ਤੁਸੀਂ ਬਹੋ ਉੱਥੇ। ਹਾਂ।
ਬਾਬਾ ਜੀ, ਇੱਕ ਤੈਨੂੰ ਗੱਲ ਦੱਸਾਂ?
ਦੱਸ।
ਨਹੀਂ ਜਦ ਸਾਬਣ ਨਹੀਂ।
ਕਿਹੜਾ ਸਾਬਣ?
ਸਾਬਣ ਜਿਹੜਾ ਵਾਲ ਕੱਟਦਾ।
ਸਰਵਣ? ਹਾਂ। ਅੱਛਾ, ਮੈਂ ਨਹੀਂ ਕਹਿੰਦਾ ਸਾਬਣ।
ਹਾਂ, ਉਹ ਮੈਨੂੰ ਕਹਿੰਦਾ ਗੰਦ ਸਿੱਟ ਨੂੰ ਕਿਸੇ ਵਾਲਾ।
ਹਾਂ।
ਮੈਂ ਕਿਹਾ ਮੈਂ ਨਹੀਂ ਸਿੱਟਦਾ, ਜਦੋਂ ਘੁੱਲੇ ਵਾਲੀ ਬਹੂ ਦੇ ਮੁੰਡਾ ਹੋਇਆ ਨਿੱਕਾ, ਘੁੱਲੇ ਵਾਲੀ ਬਹੂ ਵਾਲੇ ਮੁੰਡੇ ਵਾਲਾ ਸਿੱਟਣਾ।
ਅੱਛਾ। ਘੁੱਲੇ ਦੀ ਬਹੂ ਦੇ ਜਦੋਂ ਮੁੰਡਾ ਹੈ ਤੇ ਮੁੰਡੇ ਦੀ ਜਿਹੜੀ ਟਾਇਲਟ ਆ ਉਹ ਸੁੱਟੂਗਾ।
ਮੁੰਡਾ ਹੋਇਆ।
ਅੱਛਾ, ਚਲੋ ਵਾਹਿਗੁਰੂ ਭਲਾ ਕਰੇ, ਠੀਕ। ਹਾਂ।
ਜੱਗੀ ਦਾ ਮੁੰਡਾ ਹੋਵੇ।
ਹਾਂ।
ਜਦੋਂ ਜੱਗੀ ਦੇ ਮੁੰਡਾ ਆਇਆ, ਫੇਰ ਕੀ ਕਰੇਗਾ? ਜੇ ਜਦੋਂ ਜੱਗੀ ਵੇ ਹੋਇਆ, ਫਿਰ ਜੱਗੀ ਵਾਲੀ ਜਿਹੜੀ ਮੁੰਡੇ ਵਾਲੀ ਆ ਛੱਡੂ।
ਅੱਛਾ, ਚੱਲ ਠੀਕ ਆ। ਬਾਬਾ, ਤੁਸੀਂ ਠੀਕ ਜੇ? ਸੈੱਟ ਆ? ਅੱਗੇ ਨੂੰ ਗੋਡਾ ਜ਼ਿਆਦਾ ਨਹੀਂ ਰਹਿੰਦਾ ਜਾਂਦਾ?
ਭਾਊ, ਇਹਦੇ ਜਿੰਨਾ ਕੰਮ ਕੌਣ ਕਰਦਾ? ਸਵੇਰੇ 5 ਵਜੇ ਉੱਠ ਕੇ ਚਾਹ ਧਰਦਾ ਵਾ। ਅੱਛਾ, ਸਾਰੀ ਸੰਗਤ ਨੂੰ ਪਿਆਉਂਦਾ ਬਣਾ ਕੇ।
ਭਲਾ ਕਰੇ ਰੱਬ ਇਹਦਾ ਵੀ। ਹਾਂਜੀ, what are you saying to me? ਹਾਂਜੀ। Yes, yes. Oh, no, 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 no. Oh, yes. Oh my God.
Oh my God.
What are you doing?
Fair Lovely.
Fair and Lovely, ਅੱਛਾ।
ਤੇ ਹਾਂਜੀ।
What are you saying? What is your name?
I know that's Bangladesh.
Okay, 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 okay. Very good, very good, very good. Okay, okay. Okay, okay. Okay, okay, okay. What is your name?
I was ਤੇ ਬਾਬਾ ਜੀ ਦਾ ਨਾਮ ਕਿਆ?
Okay, okay.
ਬਾਬਾ ਜੀ ਦਾ।
Where are you from?
I from ਹਾਂਜੀ।
Oh, I from, I from? I from, ਹਾਂਜੀ।
ਤੇ ਮੇਰਾ ਗੱਦੇ ਵਸਣ ਤੌਰ ਤੇ ਮੈਨੂੰ ਉਹ ਚਾਹੀਦਾ ਸੂਟ ਹੈ।
ਕਿਹੜਾ ਸੂਟ ਚਾਹੀਦਾ?
ਕਾਟਨ ਦਾ, ਕਿਉਂਕਿ ਮੈਨੂੰ ਮੋਟਾ
ਤੈਨੂੰ ਚੁੰਨੀ ਦੇਈਏ ਇੱਕ, ਉਹਨਾਂ ਫਾਹ ਲੈ ਲਈ।
ਚੱਲ ਦੇ ਮੈਨੂੰ ਵਧੀਆ ਜਿਹਾ।
ਤੈਨੂੰ ਫਾਹ ਦੇ ਦਈਏ?
ਨਹੀਂ, ਜੇ ਵਾਲੀ ਨਹੀਂ, ਮੈਂ ਸੋਹਣੀ।
ਫਾਹ ਦੇਈਏ ਤੈਨੂੰ?
ਤੂੰ ਚੁੰਨੀ ਦੇ।
ਇਹ ਸੰਗਤ ਜੀ, ਆਪਾਂ ਭੈਣ ਨੂੰ ਲੈ ਕੇ ਆਂਦਾ ਸੀਗਾ ਪਿੰਡ ਪੜਿੰਗੜੀ ਤੋਂ ਰਾਤ ਦੇ 12 ਵਜੇ, ਸਿਆਲ ਦੇ ਦਿਨ ਸੀਗੇ, ਲਗਭਗ ਮੇਰੇ ਹਿਸਾਬ ਨਾਲ ਸਾਲ ਹੀ ਹੋ ਚੱਲਿਆ ਹੋਣਾ, ਤੇ ਉੱਥੋਂ ਲੈ ਕੇ ਆਂਦਾ ਸੀਗਾ। ਤੇ ਆਹ ਵੀਡੀਓ 'ਚ ਤੁਹਾਨੂੰ ਥੱਲੇ ਦਿਖਾ ਵੀ ਰਹੇ ਆ। ਇਹਨਾਂ ਵਾਸਤੇ ਇੱਥੇ ਹੁਣ ਹਾਲ ਬਣ ਗਿਆ ਆਪਣਾ। ਤੇ ਧੰਨਵਾਦ ਕਰਦਾ ਮੈਂ USA ਵਾਲੇ ਵੀਰ ਜੀ ਦਾ, ਜਿਨ੍ਹਾਂ ਨੇ ਇਹ ਸੇਵਾ ਲਈ ਆ ਜੀ। ਉਹ ਆਸ਼ਰਮ 'ਚ ਆਏ ਸੀ ਆਪਣੇ ਕੋਲ ਤੇ ਮੈਨੂੰ ਕਹਿੰਦੇ ਕਿ ਵੀਰੇ, ਦਿਲ ਖੋਲ੍ਹ ਕੇ ਦੱਸ, ਅਸੀਂ ਤੇਰੇ ਭਰਾ ਹੀ ਆਂ, ਤੂੰ ਦੱਸ ਇੱਥੇ ਕਿਹੜੀ ਚੀਜ਼ ਦੀ ਜ਼ਿਆਦਾ ਲੋੜ ਵਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ ਜਿਹੜੀਆਂ ਸਾਡੀਆਂ ਮਾਵਾਂ ਵਾ, ਉਹਨਾਂ ਵਾਸਤੇ ਸਾਡੇ ਕੋਲ ਸ਼ੈੱਡ ਹੀ ਆ ਤੇ ਸਿਆਲ ਆਉਣ ਵਾਲਾ ਵਾ, ਹੁਣ ਬਜ਼ੁਰਗ ਮਾਵਾਂ ਵਾ। ਤੇ ਇਹ ਮਾਂ ਨੇ ਮੈਨੂੰ ਕਿਹਾ ਸੀ, ਪੁੱਤ ਵੀ ਜੇ ਨਹੀਂ ਇੱਥੇ ਲੈਂਟਰ ਪੈਂਦਾ ਤੇ ਕਮ ਸੇ ਕਮ ਮੈਨੂੰ ਇੱਕ ਕਮਰੇ ਦੇ ਵਿੱਚ ਪਾ ਦੇ, ਮੈਨੂੰ ਰਾਤ ਨੂੰ ਠੰਡ ਲੱਗਦੀ ਆ ਸਿਆਲ ਦੇ ਦਿਨ ਆ, ਕਿਉਂਕਿ ਬਜ਼ੁਰਗ ਮਾਵਾਂ ਵਾ। ਤੇ ਮਾਂ, ਹੁਣ ਆਪਣਾ 10 ਦਿਨਾਂ 'ਚ ਇੱਥੇ ਪੈ ਜਾਣਾ ਈ ਲੈਂਟਰ, ਠੀਕ ਆ ਹੁਣ? ਹੈਂ? ਠੀਕ ਆ?
ਠੀਕ ਆ, ਤੇ ਇੱਕ ਵਾਰ ਫੇਰ ਮਿਲਾ ਲਿਆ।
ਕਿੱਥੇ ਮਿਲਾ ਲਿਆਵਾਂ?
ਲੈ।
ਮੁੰਡਿਆਂ ਨੂੰ?
ਆਹੋ, ਚੱਲ ਗੱਲ ਹੀ ਕਰਾ ਦੇ।
ਗੱਲ ਮੈਂ ਮਾਤਾ ਅੱਜ ਕਰਾਉਣਾ ਦਾ ਨੰਬਰ ਲੈ ਕੇ। ਵੇਖ ਲਾ, ਵੇਖ ਲੋ ਕਿੱਥੇ ਵਿਚਾਰੀ ਮਾਂ ਤਰਸ ਰਹੀ ਆ ਮੁੰਡਿਆਂ ਨੂੰ ਮਿਲਣ ਵਾਸਤੇ ਤੇ ਉਹਨਾਂ ਨੇ ਕਦੀ ਫੋਨ ਵੀ ਨਹੀਂ ਲਾਇਆ। ਮਾਤਾ, ਮੈਂ ਕੋਈ ਜਲੂਸ ਤੇ ਮੈਂ ਬੜਾ ਚੰਗਾ ਕੱਢਾਂ ਉਹਨਾਂ ਦਾ, ਕੀ ਮੈਂ ਹੁਣ ਕਰਾਂ ਉਹਨਾਂ ਨਾਲ
ਇੱਕ ਵਾਰ ਗੱਲ ਵੱਡੇ ਮੁੰਡੇ ਨਾਲ ਕਰਾ।
ਵੱਡੇ ਮੁੰਡੇ ਨਾਲ ਕਰਾ ਦੇਣਾ, ਹੋਰ ਦੱਸ।
ਦਰਸ਼ਨ ਨਾਲ ਕਰਾ ਤੂੰ ਇੱਕ ਵਾਰ।
ਕਿਉਂ ਨਹੀਂ, ਦਰਸ਼ਨ ਨਾਲ ਕਰਾ ਦੇਣਾ, ਕਰਾ ਦੇਣਾ ਅੱਜ ਕੱਲ੍ਹ।
ਨਹੀਂ, ਸੱਚੀ।
ਤੇ ਆਹ ਜਿਹੜੀ ਮਾਂ ਵਾ, ਇਹ ਉੱਥੋਂ ਲਿਆਂਦੀ ਸੀ ਫਿਰੋਜ਼ਪੁਰ ਲਾਗੋਂ, ਜਿਹਦੀਆਂ ਧੀਆਂ ਨੂੰ ਇਹਦੀ ਹੀ ਨਨਾਣ ਨੇ ਵੇਚ ਦਿੱਤਾ ਸੀਗਾ। ਇਹ ਪੀਏ ਵਾਲੀ ਭੈਣ ਵਾ, ਇਹਦਾ ਪਰਿਵਾਰ ਜਿਹੜਾ ਵਿਚਾਰੀ ਦਾ ਉਹ ਇਟਲੀ ਆ, ਤੇ ਵਾਹਿਗੁਰੂ ਭਲਾ ਕਰੇ ਇਹਦਾ ਵੀ। ਤੇ ਆਹ ਸਾਡਾ ਲੋਹ ਲੰਗਰ ਆ। ਤੇ ਬਾਕੀ ਸੰਗਤ ਜੀ, ਮੈਂ ਹੁਣ ਬੇਨਤੀ ਕਰਨਾ ਚਾਹੁੰਦਾ ਵਾਂ ਇਸ ਵੀਡੀਓ ਦੇ ਜ਼ਰੀਏ ਕਿ ਜਿਹੜਾ ਅਨਾਥ ਆਸ਼ਰਮ ਦੇ ਸੰਗਤ ਜੀ ਸਾਨੂੰ ਬਾਲਣ ਦੀ ਬਹੁਤ ਲੋੜ ਵਾ, ਬਹੁਤ ਸਖਤ ਲੋੜ ਆ, ਕਿਉਂਕਿ ਸਿਆਲ ਦੇ ਵਿੱਚ ਤੁਹਾਨੂੰ ਪਤਾ ਵਾ ਕਿ ਭਗਤ ਵਾ ਜਿਹੜੇ, ਉਹਨਾਂ ਦਾ ਪ੍ਰਸ਼ਾਦਾ ਪਾਣੀ ਜਿਹੜਾ ਪਕਵਾਉਣਾ ਵਾ, ਉਹਦੇ ਵਾਸਤੇ ਲੋਹ ਲੰਗਰ ਵਾਸਤੇ ਬਾਲਣ ਦੀ ਬਹੁਤ ਲੋੜ ਆ। ਕੋਈ ਵੀਰ ਭਰਾ ਬਾਲਣ ਦੀ ਜੇ ਸੇਵਾ ਕਰ ਸਕਦਾ ਹੋਇਆ ਤੇ ਜਰੂਰ ਦੱਸੇ, ਆਪਾਂ ਆਪਣੇ ਸਿੰਘ ਲਿਆ ਕੇ, ਆਪਣੇ ਆਪਣੇ ਭਗਤ ਲਿਆ ਕੇ ਬਾਲਣ ਅਸੀਂ ਆਪੇ ਖੁਦ ਲੈ ਜਾਂਗੇ, ਛਾਂਗ ਕੇ ਲੈ ਜਾਂਗੇ। ਪਰ ਜਰੂਰ ਬੇਨਤੀਆਂ ਪ੍ਰਵਾਨ ਕਰਿਓ। ਜੇਕਰ ਤਰਨਤਾਰਨ ਜ਼ਿਲ੍ਹੇ ਦੇ ਵੀਰ ਭਰਾ ਮੇਰੀ ਵੀਡੀਓ ਸੁਣਦੇ ਹੋਣ ਤੇ ਉਹ ਜਰੂਰ ਸੰਪਰਕ ਕਰ ਲਿਓ। ਹਾਂ। ਤੇ ਬਾਕੀ ਸੰਗਤ ਜੀ, ਹੁਣ ਇੱਕ ਹੋਰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇੱਥੇ ਸਾਨੂੰ ਰੋਜ਼ ਲਗਭਗ 150-200 ਬੰਦੇ ਦਾ ਰਾਸ਼ਨ ਬਣਦਾ ਵਾ ਦੋਵੇਂ ਟਾਈਮ, ਮਤਲਬ ਕਿ ਜਿਵੇਂ 70-80 ਬੰਦਿਆਂ ਦਾ ਸਵੇਰੇ ਬਣ ਗਿਆ, 70-80 ਦਾ ਸ਼ਾਮ ਨੂੰ ਬਣ ਗਿਆ, ਮਤਲਬ ਕਿ ਦੋ ਟਾਈਮ ਰਾਸ਼ਨ ਬਣਦਾ ਵਾ। ਉਹਦੇ ਵਾਸਤੇ ਸਾਨੂੰ ਕਣਕ ਦੀ ਤੇ ਸੌਦੇ ਦੀ ਬਹੁਤ ਲੋੜ ਹੁੰਦੀ ਆ। ਤੇ ਜੇਕਰ ਕੋਈ ਵੀਰ ਭਰਾ ਸੇਵਾ ਕਰਨਾ ਚਾਹੁੰਦਾ ਹੋਵੇ ਤਾਂ ਜਰੂਰ ਸਾਡਾ mobile number, Google Pay number ਉੱਪਰ ਸਕਰੀਨ ਦੇ ਉੱਪਰ ਦਿੱਤਾ ਵਾ, ਜਰੂਰ ਮਤਲਬ ਕਿ ਸੇਵਾ 'ਚ ਥੋੜ੍ਹੇ 'ਚ ਥੋੜ੍ਹਾ, ਬਹੁਤੇ 'ਚ ਬਹੁਤਾ ਹਿੱਸਾ ਪਾਇਓ ਜੀ।
ਇੱਧਰ ਬਾਹਰ ਕਰ ਲਓ।
ਹਾਂ, ਹਾਂ।
ਜਦੋਂ ਆਪਾਂ ਆਹ ਲੱਗੇ ਬਣਾਉਣ, ਹਾਂ। ਤੇ ਆਪਾਂ ਇੱਕ ਵਿੱਚ ਕੰਧ ਕਰਵਾ ਕੇ ਵੱਖਰਾ ਇੱਕ ਬੰਨੇ ਕਮਰਾ ਰੱਖ ਕੇ, ਜਿਹਦੇ ਕੱਪੜੇ ਕੁੱਪੜੇ ਆਪਣੇ ਵੱਖਰੇ ਹੋਣ।
ਕੱਪੜਿਆਂ ਵਾਸਤੇ ਉੱਤੇ ਬਣਾਵਾਂਗੇ ਇਹਦੇ। ਇੱਥੇ ਜੇ ਕੰਧ ਕਰ ਲਈ ਤੇ ਆਪਣੀ ਜਗ੍ਹਾ ਘਟ ਜਾਣੀ ਆ। ਹਾਂ।
ਨਹੀਂ, ਨਾਲ ਉੱਧਰ ਇੱਕ ਕਮਰਾ ਲਾ ਲਓ, ਆਹ ਬੰਨਾ ਲਾ ਲਓ।
ਨਹੀਂ ਮਾਤਾ, ਉਹ ਨਹੀਂ ਲਾਉਣਾ, ਉਹ ਉਹਨਾਂ ਦਾ ਘਟ ਜਾਣਾ ਵਾ ਜਗ੍ਹਾ।
ਜੇ ਕੰਧ ਵਿੱਚ ਰੱਖ ਲਈ ਨਾ, ਜੇ ਕੰਧ ਵਿੱਚ ਰੱਖ ਲਈ ਤਾਂ ਫੇਰ ਜਗ੍ਹਾ ਘਟ ਜਾਣੀ ਐ। ہاں۔ ایہہ وی گھاہ اوس حساب جے نال چکی اے نا، جس حساب نال آ۔ ہاں، ہاں، میں اوتھے لا لوں اج گھاہ۔ ایدھرلے بنے ہویا نئیں، جدھر نئیں نا ہویا، اودھر لا لوں۔ ہاں، اج میں لواؤنا اوہناں توں۔ باقی بابا، اپنا سند وند دا ذمہ وار توں ای، سنبھال، ایتھے چھڈ کے، رکھ کے، لے کے۔ توں اوہ نئیں گل، اوہ نئیں کہندا، اوہ نئیں وی اک دوجے دے ماردے نئیں آ۔ شاماں نوں توں سنبھال کے تسیں جانا جے، سانوں نئیں سویرے آکھنا وی ویر ساڈا سامان کتھے آ، کیونکہ جے تسیں ایتھے ایداں ای چھڈ دتا نا، تے سویر نوں ایہناں نے پتا نئیں کتھے کتھے پہنچا دینا تے کی کر دینا۔ رات نوں اوتھے ای پہنچا کے رکھ کے بھاویں اوہ مطلب کہ ہاں۔
سامان مڑ کے کھلرنا، کھلارا بڑا پینا نا، پھٹے پھٹے تے چل۔
اوہناں دا نئیں چکر، مین جیویں تہاڈی من کے چلو کہ تہاڈی کانڈی تیسی آ، ٹھیک اے، تہاڈے اوہ جیہڑا ہوندا ریگمار جیہڑی چیزاں ہوندیاں تہاڈیاں، اوہ ٹھیک اے نا؟
ایہدا تن چار دن لڈو اوہ پراں سٹیا۔
آہو، ہاں، ایہہ نہ ہے نا سویر نوں تہانوں اوہ چیز لبھے نا۔ ساڈا ڈرائیور آیا وا، ایہہ اسیں ہالینڈ چوں منگایا ایہہ ڈرائیور ویر۔ تسیں ایہدی پردرشنی ویکھی سی وی کیویں کار نے اکے دم کار نوں گھمایا سی جدوں اسیں فاضلکے گئے ہاں۔ کار نوں ایداں 360 ڈگری گھمائی اے۔ تے اج ہن تہانوں ٹریکٹر گھما کے وکھاؤگا۔ کندھ کُندھ نہ کوئی ڈھا دئیں۔ آہو، 360 گھمائی گڈی۔
ایہہ کچا ڈرائیور آ۔ تے دوجی گل ایہہ آ، لیڑے لے جا رکھ کے۔ کتھے؟ اوتھے گھرے۔
گھرے تھوڑی چلیا وا۔ کر دے، گانہہ کر دے۔ ماتا پاسے ہو جا، ڈرائیور اوہو جیہا ای اے۔ اودھر دوجا وی ہو۔ ایہنوں اجے نویں نویں جاچ آئی آ۔ ہیں؟ ٹرالی کمرے چ لا دے۔ سائیڈ تے کر، چل کمرے چ ای لا دئیں بھراوا، کمرے چ لا۔ سائیڈ تے کر ایہنوں۔ کر سائیڈ تے۔ پچھانہہ لے جا، بیک لے جا تھوڑا جیہا۔ ایتھوں گانہہ کر کے نا، آہ اک آ پیپ دے اتے نہ چڑھائیں گڈی۔ پیپ تے نہ چڑھائیں۔ پیپ اوہ توں پراں کر۔ پیپ پراں کر نا، پیپ پراں کر۔ اوئے، پیپ پراں کر۔ چک دے، پراں کر دے۔ کھچ دے۔ بس تھوڑی جیہی پچھانہہ کرنی آ کہ یار ٹرالی کر دے، بہتی لوڑ نئیں آ۔ کر دے، کر دے۔ بیک گیئر ای آ نا۔ بن گیا، بن گیا ڈرائیور، بن گیا، بن گیا، بن گیا۔ ہور پچھانہہ کر، ہور پچھانہہ کر ایہنوں۔
ਐਨੂੰ ਕਰਕੇ ਕਰ ਯਾਰ, ਖਿੱਲਰ ਜੂ ਤੇ ਕੀ ਹੋ ਚੱਲਿਆ ਯਾਰ। ਐਨੂੰ ਕਰ, ਐਨੂੰ ਕਰ, ਘੁਮਾ ਇਹਨੂੰ, ਟਾਇਰ ਘੁਮਾ, ਉੱਤਰ ਕੇ ਘੁਮਾ ਲਾ ਟਾਇਰ, ਟਾਇਰ ਘੁਮਾ ਇਹਦੇ। ਲਾਹੁਣਾ ਲੂਣਾ ਨਹੀਂ, ਇਹਨੂੰ ਪਿੱਛੇ ਕਰ ਦੇ ਯਾਰ, ਆਪੇ ਸਰਵਣ ਆਣ ਕੇ ਘੁਮਾ ਦੂਗਾ। ਕਰ ਦੇ, ਕਰ ਦੇ, ਕਰ ਦੇ। ਬਹੁਤ ਆ, ਵਾਧੂ ਆ, ਠੀਕ ਆ, ਠੀਕ ਆ, ਰਹਿਣ ਦੇ ਬਸ, ਠੀਕ ਆ, ਬਸ ਬੰਦ ਕਰ ਦੇ ਹੁਣ। ਹੈਂ? ਉਹ ਨਹੀਂ, ਉਹ ਮੁੰਡੇ ਨੇ ਆ ਜਾਣਾ, ਆਪੇ ਲੈ ਜਾਊਗਾ ਬਾਅਦ ਚ, ਉਹਨੇ ਲੈ ਹੀ ਜਾਣਾ ਵਾ। ਇੱਥੇ ਬਣਨ ਲੱਗਾ ਇਹ ਆਪਣਾ ਹਾਲ।
ਇੱਥੋਂ ਤੱਕ ਆਉਣਾ, ਗਾਂਹ ਤੱਕ?
ਹਾਂ, ਆਹੋ, ਇੱਥੋਂ ਤੱਕ ਤੇ ਆਊਗਾ ਨਾ। ਆਹੋ, ਮਿਣ ਭਲਾ।
ਇਹ ਇੱਧਰ ਆਏ ਪਹਿਲਾਂ।
ਇਹ ਕਿੰਨੇ ਬਾਈ ਕਿੰਨੇ ਦਾ ਬਾਬੇ ਬਣ ਜੂਗਾ? 25 ਬਾਈ 35। ਇਹ ਚੁਕਾ ਦੇਣਾ, ਚੁਕਾ ਦੇਣਾ। ਓਏ ਦੂਜਾ ਪ੍ਰਭਾ, ਓਏ ਆਹ ਕੱਪੜੇ ਇੱਥੋਂ ਚੁੱਕ, ਆਹ ਕੱਪੜੇ ਮੇਰਾ ਪੁੱਤ ਚੁੱਕ ਇੱਥੋਂ ਸਾਰੇ।
ਚੁੱਕੋ ਫਿਰ, ਪਤਾ ਲੱਗ ਜੂਗਾ ਨਾ।
ਹਾਂ, ਚੁੱਕ ਲੈ, ਚੁੱਕ ਲੈ ਸਾਰੇ। ਓ ਪ੍ਰਭਾਸ, ਤੂੰ ਵੀ ਆ ਕੇ ਕੱਪੜੇ ਚੁੱਕ ਆ। ਆਹ ਕੱਪੜੇ ਚੁੱਕ, ਮੰਜੇ ਵੀ ਚੁਕਾ ਦੇ ਇੱਥੋਂ। ਚੁੱਕ ਦੇ ਸਾਰੇ ਮੰਜੇ ਵੀ। ਬਾਕੀ ਬਾਬਾ ਜੀ ਬੇਨਤੀ ਹੈ ਇੱਕ, ਠੀਕ ਹੈ ਜੀ, ਇਹ ਆ ਮੇਰਾ ਗੁਰਦੁਆਰਾ, ਇਹ ਆ ਆਸ਼ਰਮ। ਇੱਥੇ ਭਗਤ ਤੁਹਾਡੇ ਕੋਲ ਕੋਈ ਵੀ ਚੀਜ਼, ਫੋਨ ਮੰਗਣ ਜਾਂ ਕੋਈ ਚੀਜ਼ ਮੰਗਣ, ਮੇਰਾ ਵੀਰ, ਜੇ ਤੂੰ ਵੀਰ, ਮੈਨੂੰ ਨਹੀਂ ਪਤਾ ਹਨਾ ਵੀ ਤੂੰ ਕੀ ਖਾਣਾ ਕੀ ਨਹੀਂ ਖਾਣਾ, ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਇੱਥੋਂ ਬਾਹਰ ਕਰ ਖਾ, ਜੋ ਕਰਨਾ ਤੂੰ ਬਾਹਰ ਕਰ ਲਈਂ ਹਨਾ। ਤੇ ਇੱਥੇ ਕੋਈ ਵੀ ਚੀਜ਼ ਭਗਤ ਮੰਗਣ ਤੇ ਉਹਨੂੰ ਕਿਸੇ ਨੂੰ ਕੋਈ ਚੀਜ਼ ਨਹੀਂ ਦੇਣੀ, ਇਹ ਤੁਹਾਡੀ ਜ਼ਿੰਮੇਵਾਰੀ ਬਾਬੇ। ਮੈਂ ਤੇ ਦੂਜਾ ਠੇਕੇਦਾਰ ਸਾਹਿਬ, ਮੈਂ ਤੁਹਾਨੂੰ ਕਹਿਣਾ ਜੇ। ਹਾਂ, ਪਿਛਲੀ ਵਾਰੀ ਇੱਥੇ ਤੇ ਮਿਸਤਰੀ ਦੇ ਨਾਲ ਲੱਗਾ, ਪੱਥਰ ਵਾਲੇ ਦੇ ਨਾਲ ਦਿਹਾੜੀਆ, ਤੇ ਉਹ ਕਿਤੇ ਇੱਥੇ ਇਹ ਬੀੜਾ ਲਾਉਣ ਡਿਆ, ਤੇ ਇਹਨਾਂ ਨੇ ਤੇ ਮੈਂ ਹਰ ਕੋਈ ਚੀਜ਼ ਮੰਗਣੀ ਮੰਗਣੀ ਆ ਵੇਖ ਕੇ ਜਵਾਕਾਂ ਵਾਂਗੂ, ਤੇ ਉਹ ਇਹਨਾਂ ਨੂੰ ਵੀ ਲਵਾ ਦਿੰਦਾ ਸੀਗਾ। ਤੇ ਫਿਰ ਮੈਂ ਭਜਾਇਆ ਅਗਲੇ ਦਿਨ ਫਿਰ ਉਹਨੂੰ। ਤੇ ਇੱਥੇ ਮੇਰੇ ਕੈਮਰੇ ਲੱਗੇ ਜੇ ਬਾਬਾ ਜੀ, ਮੈਂ ਉਹ ਚ ਵੇਖਣੇ ਜੇ। ਤੇ ਜਦੋਂ ਚਾਹ ਪੀਣੀ ਆ, ਇੱਥੇ ਭੈਣਾਂ ਨੂੰ ਕਹਿ ਦਿੱਤਾ, ਪ੍ਰਭਾਸ ਮੁੰਡਾ, ਇਹਨੂੰ ਚਾਹ ਦਾ ਕਹਿ ਤਾ। ਇਹ ਚੀਜ਼ ਦੱਸ ਕੇ ਮਿਲਣੀ ਜੇ ਤੁਹਾਨੂੰ, ਪੁੱਛ ਕਹਿ ਕੇ। ਇਹ ਨਾ ਵੀ ਸੰਗ ਸੁੰਗ ਨਾ ਕਰਿਓ ਵੀ ਵੀਰ ਆਊਗਾ ਤੇ ਚਾਹ ਦਾ ਆਰਡਰ ਦਊਗਾ ਤੇ ਫੇਰ ਹੀ ਚਾਹ ਮਿਲਣੀ ਆ। ਕਿੰਨੇ ਫੁੱਟ ਬਣਿਆ ਬਾਬੇ? 34 ਫੁੱਟ ਆ? ਬਸ ਠੀਕ ਆ।
34 ਕਰਨਾ ਕਿ 35 ਕਰਨਾ?
ਇਹ ਨਹੀਂ, ਆਹ ਪਿੱਲਰ ਪੂਰਾ ਵਿੱਚ ਹੀ ਲਿਆਵਾਂਗੇ ਆਪਾਂ।
ਪਿੱਲਰ ਪੂਰਾ ਵਿੱਚ ਲਾਉਣਾ।
ਹਾਂ।
34 ਫੁੱਟ 1 ਇੰਚ ਹੀ ਬਣਦਾ।
ਹਾਂ, ਪਿੱਲਰ ਪੂਰਾ ਵਿੱਚ ਲਿਆਵਾਂਗੇ ਆਪਾਂ।
ਠੀਕ ਆ।
ਹਾਂ, ਕਿੱਥੇ? ਹਾਂ ਸੱਚ, ਗੁੜੀਆ ਨੂੰ ਮੈਂ ਸਕੂਲੇ ਛੱਡ ਗਿਆ। ਚੰਗਾ ਬਾਬਾ, ਮੈਂ ਆਉਣਾ।